ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਕੀ ਫਤਿਹ ਸਮਾਣਾ ਦੇ ਵਿੱਚ ਪਿਛਲੇ 8 ਮਹੀਨਿਆਂ ਤੋਂ ਭਾਈ ਗੁਰਜੀਤ ਸਿੰਘ ਫੌਜੀ ਗੁਰੂ ਰਣ ਸਾਹਿਬ ਦੀ ਜਿੰਨੀਆਂ ਵੀ ਬੇਅਦਬੀਆਂ ਹੋਈਆਂ ਉਹਨਾਂ ਨੂੰ ਲੈ ਕੇ ਕੋਈ ਸਖਤ ਕਾਨੂੰਨ ਬਣਾਣਾ ਚਾਹੀਦਾ ਹੈ ਜਿਦੇ ਵਿੱਚ ਉਮਰ ਕਾਇਤ ਤੱਕ ਦੀਆਂ ਸਜਾਵਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ ਉਹਦੇ ਲਈ ਜਦੋਜਾਦ ਕਰ ਰਹੇ ਆ ਸੰਘਰਸ਼ ਕਰ ਰਹੇ ਆ ਟਾਵਰ ਤੇ ਚੜੇ ਬੈਠੇ ਆ 1 ਜੂਨ ਦਾ ਦਿਨ ਹੈ ਅੱਤ ਦੀ ਗਰਮੀ ਆ ਗਰਮੀ ਦੇ ਵਿੱਚ ਵੀ ਉਸ ਤੋਂ ਪਹਿਲਾਂ ਠੰਡ ਵੀ ਗਈ ਨੇਰੀਆਂ ਮੀਂਹ ਝੱਖਰ ਸਭ ਤੋਂ ਦੀ ਗਏ ਆ ਅੱਜ ਫੇਰ 1 ਜੂਨ ਨੂੰ ਇਕੱਠ ਹੋਇਆ ਅਸਲ ਦੇ ਵਿੱਚ ਸਮਝਣ ਦੀ ਲੋੜ ਹੈ ਤੁਸੀਂ ਇਹ ਦੇਖੋ ਕਿ ਅੱਗੇ ਜਦੋਂ ਕਿਤੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਕਿਤੇ ਵੀ ਬੇਅਦਬੀ ਹੁੰਦੀ ਤਾਂ ਸਿੱਖਾਂ ਦੇ ਅੰਦਰ ਰੋਸ ਸੀ ਜਿਹੜਾ ਗੁੱਸਾ ਸੀ ਜਿਹੜਾ ਉਹ ਅੱਗ ਵਾਂਗੂ ਬਲਦਾ ਸੀ ਤੇ ਹੁਣ ਇੰਨੀਆਂ ਘਟਨਾਵਾਂ ਵਾਪਰ ਗਈਆਂ ਤੇ ਲੋਕਾਂ ਨੂੰ ਇਹ ਲੱਗਣ ਲੱਗ ਗਏ ਵੀ ਤਾਂ ਆਮ ਜਿਹੀ ਘਟਨਾ ਹੋਗੀ ਹਰ 5ਵੇਂ 7ਵੇਂ ਦਿਨ ਆਪਾਂ ਇਹ ਖਬਰ ਸੁਣਦੇ ਆਂ ਵੀ ਕਿਤੇ ਗੁਟਕਾ ਸਾਹਿਬ ਦੀ ਬੇਅਦਬੀ ਹੋ ਗਈ ਕਿਤੇ ਗੁਰਦਵਾਰ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ ਕੋਈ ਬੰਦਾ ਦਰਬਾਰ ਸਾਹਿਬ 'ਚ ਆ ਕੇ ਬੇਅਦਬੀ ਕਰਨ ਆ ਗਿਆ ਤਾਂ ਇੱਥੋਂ ਦੀਆਂ ਏਜੰਸੀਆਂ ਨੇ ਇੱਥੋਂ ਦੀਆਂ ਸਰਕਾਰਾਂ ਨੇ ਲਗਾਤਾਰ ਇਸ ਵਰਤਾਰੇ ਨੂੰ ਇੰਨਾ ਵਧਾਤਾ ਇੰਨਾ ਆਮ ਕਰਤਾ ਵੀ ਲੋਕਾਂ ਨੂੰ ਲੱਗੇ ਵੀ ਤਾਂ ਆਮ ਗੱਲ ਐ ਤਾਂ ਹੁੰਦਾ ਹੀ ਰਹਿੰਦਾ ਅਗਲੀ ਗੱਲ ਵਿਖਾਟ ਕਿਉਂ ਨਹੀਂ ਹੁੰਦੇ ਇਕੱਠ ਹੁੰਦੇ ਆ ਮੈਂ ਗਵਾਹ ਬਰਗਾੜੀ ਦਾ ਲਗਾਤਾਰ ਅਸੀਂ ਉਸ ਮੋਰਚੇ ਨਾਲ ਜੁੜੇ ਰਹੇ ਦੋ ਵੱਡੇ ਇਕੱਠ ਲੱਖਾਂ ਦੀ ਗਿਣਤੀ ਉਹ ਬਾਜੇਖਾਨੇ ਤੋਂ ਲੈ ਕੇ ਤੇ ਕੋਟ ਖਪੂਰੇ ਤੱਕ ਸੜਕਾਂ ਜਾਮ ਹੋਈਆਂ ਹਾਈਵੇ ਜਾਮ ਹੋਏ ਲੱਖਾਂ ਦੀ ਗਿਣਤੀ ਸੰਗਤ ਉੱਥੇ ਪਹੁੰਚਦੀ ਰਹੀ ਆ ਪਰ ਜਦੋਂ ਉਹਨਾਂ ਮੋਰਚਾਂ ਦੇ ਵਿੱਚੋਂ ਪ੍ਰਭਾਵ ਕੋ ਰਿਜ਼ਲਟ ਨਹੀਂ ਮਿਲਦਾ ਤੇ ਲੋਕ ਨਿਰਾਸ਼ ਹੋ ਜਾਂਦੇ ਆ ਇਹ ਵੀ ਸਾਡਾ ਇੱਕ ਦੁਖਾਂਤ ਰਿਹਾ ਅੱਜ ਇਸ ਵੇਲੇ ਜਿਹੜੇ ਹਾਲਾਤ ਨੇ ਸਿੱਖਾਂ ਦੇ ਜਾਂ ਪੰਜਾਬ ਦੇ ਬਣੇ ਹੋਏ ਆ ਆਪਾਂ ਨੂੰ ਇੱਕ ਪਾਸੇ ਨੇ ਮਾਰ ਪੈ ਰਹੀ ਸਾਨੂੰ ਚਾਰ ਸਪੇਰੋਂ ਘੇਰਿਆ ਜਾ ਰਿਹਾ ਤੁਸੀਂ ਕੱਲ ਪਰਸੋਂ ਦੀ ਖਬਰ ਚੱਲ ਰਹੀ ਆ ਸੁਣ ਰਹੇ ਹੋ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਨਾਮ ਬਦਲਿਆ ਜਾਵੇ ਉਥੋਂ ਦਾ ਇੱਕ ਵਿਦਿਆਰਥੀ ਆਗੂ ਹੈ ਜਿਹੜਾ ਹਰਿਆਣੇ ਦਾ ਉਹਨੇ ਵਾਈਸ ਚਾਂਸਲਰ ਨੂੰ ਚਿੱਠੀ ਲਿਖੀ ਹੈ ਕਿ ਯੂਨੀਵਰਸਿਟੀ ਦਾ ਨਾਮ ਬਦਲਿਆ ਜਾਵੇ ਪੰਜਾਬ ਯੂਨੀਵਰਸਿਟੀ ਚੰਡੀਗੜ ਸਾਡਾ ਉਹ ਤਰੋਹਰ ਹੈ ਸਾਡੇ ਲਈ ਬਹੁਤ ਵੱਡਾ ਇਤਿਹਾਸਾ ਹੋ ਲਾਹੌਰ ਸਾਡੀ ਯੂਨੀਵਰਸਿਟੀ ਰਹੀ ਹੈ ਪੰਜਾਬ ਯੂਨੀਵਰਸਿਟੀ 47 ਦੀ ਵੰਡ ਤੋਂ ਬਾਅਦ ਇਹ ਯੂਨੀਵਰਸਿਟੀ ਬਣੀ ਪੰਜਾਬ ਦੇ 27 22 ਪਿੰਡ ਓਝਾੜ ਕੇ ਚੰਡੀਗੜ੍ਹ ਵਸਾਇਆ ਗਿਆ ਤੇ ਉਹਦੇ ਵਿੱਚ ਸਾਡੀ ਯੂਨੀਵਰਸਿਟੀ ਬਣੀ ਅੱਜ ਹਾਲਾਤ ਇਹ ਬਣੇ ਖੜੇ ਹੈ ਕੱਲੀ ਯੂਨੀਵਰਸਿਟੀ ਛੱਡੋ ਹੌਲੀ ਹੌਲੀ ਪੰਜਾਬ ਦਾ ਨਾਮ ਵੀ ਬਦਲਣਗੇ ਇਹ ਪਿੱਛੇ ਜੇ ਮੰਗ ਉੱਠੀ ਸੀ ਵੀ ਚੰਡੀਗੜ੍ਹ ਨੂੰ ਵੱਖਰੀ ਸਟੇਟ ਬਣਾ ਦਿਓ ਵੱਖਰਾ ਸੂਬਾ ਬਣਾ ਦਿਓ ਬਣਾ ਦੇਣਗੇ ਅੱਜ ਨਾ ਸੋਡਾ ਜੀਰਖਪੁਰ ਖੜਾ ਮਹਾਲੀ ਇਹ ਸਾਰਾ ਏਰੀਆ ਉਹ ਜਿੱਨਾ ਗਰਦਾਸਪੁਰ ਪਠਾਨਕੋਟ ਦਾ ਕੰਢੀ ਏਰੀਆ ਸਾਰਾ ਇਕੱਠਾ ਕਰਕੇ ਇੱਕ ਸੂਬਾ ਵੱਖਰਾ ਬਣਾ ਦੇਣਗੇ ਕੀ ਕਰ ਲੋਂਗੇ ਤੁਸੀਂ ਉੱਥੇ ਅੱਜ ਚੰਡੀਗੜ੍ਹ ਦੇ ਵਿੱਚ 80% ਗਿਣਤੀ ਕੀ ਦੀ ਹੈ ਹਿਮਾਚਲ ਦੇ ਲੋਕਾਂ ਦੀ ਯੂਪੀ ਦੇ ਲੋਕਾਂ ਦੀ ਜੇ ਕੱਲ ਨੂੰ ਉੱਥੇ ਲੋਕਾਂ ਨੂੰ ਵੀ ਪੁੱਛਿਆ ਜਾਵੇ ਵੀ ਚੰਡੀਗੜ੍ਹ ਖੋ ਕੇ ਪੰਜਾਬ ਤੋਂ ਖੋ ਹੀ ਜਾ ਚੁੱਕਿਆ ਵੈਸੇ ਤਾਂ ਉੱਥੇ ਦੀ ਬੋਲੀ ਦਾ ਹਾਲ ਦੇਖ ਲਓ ਸੋਡੇ ਦੇ 60 40 ਦਾ ਅਨਪਾਸ ਸੀ ਹਰਿਆਣਾ ਨਾਲ ਉਹਦਾ ਹਾਲਾਤ ਦੇਖ ਲਓ ਵੀ ਸੋਡੇ ਉੱਥੇ ਜਿਹੜੀਆਂ ਭਰਤੀਆਂ ਨੇ ਨੌਕਰੀਆਂ ਨੇ ਉੱਚ ਕਿੰਨੇ ਕੁ ਪੰਜਾਬੀ ਰਹਿ ਗਏ ਆ ਸੋਡੇ ਦਰਿਆਵਾਂ ਦੇ ਆਪਣੇ ਡੈਮਾਂ ਦੇ ਹਾਲ ਦੇਖ ਲਓ ਸੋਡੇ ਡੈਮਾਂ ਦੇ ਪ੍ਰਬੰਧ ਜਿਹੜੇ ਖੋਹੇ ਜਾ ਚੁੱਕੇ ਆ ਹੁੰਦਾ ਸੀ ਐਸਫਲਾਗੀ ਉੱਥੇ ਤਾਂ ਉੱਥੇ ਜੇ ਲੋਕਾਂ ਨੂੰ ਕੱਲ ਨੂੰ ਪੁੱਛੋਗੇ ਤੁਸੀਂ ਭਾਈ ਇਹ ਚੰਡੀਗੜ੍ਹ ਵੱਖਰਾ ਕਰ ਦਗੇ ਤਾਂ 80% ਲੋਕਾਂ ਦੀ ਹਾਮੀ ਇਹ ਹੋਣੀ ਐ ਇਸ ਗੱਲ ਦੇ ਵਿੱਚ ਵੀ ਹਾਂ ਵੱਖਰਾ ਕਰ ਦਿਓ ਤੁਸੀਂ ਕੀ ਕਰੋਗੇ ਫਿਰ ਅੱਜ ਆ ਪੂਰੇ ਪੰਜਾਬ ਦੇ ਵਿੱਚ ਮੈਂ ਤੇ ਭਾਈ ਅਮਤੋਜ ਬੈਠਾ ਸੀ ਲਗਾਤਾਰੇ ਆਵਾਜ਼ ਬੁਲੰਦ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਬਾਹਰਲੇ ਬੰਦਿਆਂ ਦੀਆਂ ਜਿਹੜੀਆਂ ਵੋਟਾਂ ਬਣਦੀਆਂ ਨੇ ਆਧਾਰ卡ਡ ਬਣਦੇ ਨੇ ਬਾਹਰਲੇ ਬੰਦਿਆਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਪੰਜਾਬ 'ਚ ਲਿਆ ਕੇ ਬੰਦ ਹੋਣਾ ਚਾਹੀਦਾ ਹਿਮਾਚਲ ਦੇ ਵਿੱਚ ਕਾਨੂੰਨ ਹੈ 1972-73 ਦਾ ਰਾਜਸਥਾਨ 'ਚ ਇਹ ਕਾਨੂੰਨ ਹੈ ਉਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਧਾਮੀ ਨੇ ਕਾਨੂੰਨ ਬਣਾਤਾ ਕਿ ਕੋਈ ਵੀ ਬਾਹਰਲਾ ਬੰਦਾ ਉਤਰਾਖੰਡ ਦੇ ਵਿੱਚ ਆ ਕੇ ਜ਼ਮੀਨ ਨਹੀਂ ਲੈ ਸਕਦਾ ਤੇ ਪੰਜਾਬ ਚ ਕਾਨੂੰਨ ਕਿਉਂ ਨਹੀਂ ਮੰਨ ਰਿਹਾ 10 ਲੱਖ ਪ੍ਰਵਾਸੀ ਦੀਆਂ ਵੋਟਾਂ ਇਕੱਲੇ ਲੁਧਿਆਣੇ ਚ ਬਣ ਗਈਆਂ ਤੁਹਾਡੇ ਆਲੇ-ਦਾਲੇ ਦੇਖ ਲਓ ਕੀ ਹਾਲਾਤ ਬਣੇ ਖੜੇ ਆ ਜਦੋਂ ਸਾਡੀ ਗਿਣਤੀ ਘਟ ਜਾਣੀ ਆ ਜਵਾਦ ਸਾਡੇ ਇਕੱਲੇ-ਇਕੱਲੇ ਅਸੀਂ ਜੰਮਣ ਲੱਗ ਗਏ ਉਹ ਅਸੀਂ ਬਾਹਰਲੇ ਮੁਲਕਾਂ ਨੂੰ ਭੇਜਤੇ ਤਬਰ ਇੱਥੇ ਕਬਜ਼ਾ ਉਹਨਾਂ ਦੇ ਹੋਣਾ ਤੇ ਜਿਹਦੀ ਗਿਣਤੀ ਉਹ ਤੇ ਰਾਜ ਵੀ ਉਸੇ ਦਾ ਹੀ ਹੋਣਾ ਆ ਨਵੀਂ ਗੱਲ ਸੁਣ ਲਓ ਪੰਜਾਬ ਪੁਲਿਸ ਦੀ ਭਰਤੀ ਚੱਲ ਰਹੀ ਹੈ ਪੇਪਰ ਚੱਲ ਰਹੇ ਆ 10 ਨੰਬਰ ਦੀ ਪੰਜਾਬੀ ਉਹਦੇ ਚ ਤੇ ਜਿੰਨਾ ਇਤਿਹਾਸ ਦਾ ਕੋਈ ਮਾੜਾ ਮੋਟਾ ਕੋਈ ਪੇਪਰ ਦੇ ਵਿੱਚ ਕੋਈ ਕੁਐਸਚਨ ਪਾਇਆ ਜਾ ਰਿਹਾ ਤੂੰ ਪ੍ਰਸ਼ਨ ਪਾਇਆ ਜਾ ਰਿਹਾ ਉਹ ਪੰਜਾਬ ਨਾਲ ਸੰਬੰਧ ਨਹੀਂ ਆ ਉਹ ਸਾਰਾ ਬਾਹਰ ਨਾਲ ਸੰਬੰਧਤਾ ਤੇ ਜੇ ਪੰਜਾਬ ਬਾਰੇ ਮਾੜਾ ਮੋਡਾ ਪੁੱਛਿਆ ਜਾਂਦਾ ਸਿਰਫ ਇੰਨਾ ਸਵਾਲ ਪੁੱਛਿਆ ਜਾਂਦਾ ਵੀ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਕਿੱਥੇ ਹੈ ਕਿਹੜੇ ਸਨਚ ਹੋਇਆ ਇੱਕ ਤਰੀਕੇ ਨਾਲ ਛੋਡੇ ਆਈਪੀਐਸ ਛੋਡੇ ਆਈਐਸ ਤਾਂ ਬਾਹਰਲੇ ਸੂਬਿਆਂ ਦੇ ਆ ਕੇ ਲੱਗ ਹੀ ਰਹੇ ਆ ਜਿਹੜੇ ਛੋਡੇ ਹੇਠਲੇ ਪੱਦਰ ਦੇ ਮੁਲਾਜ਼ਮ ਵੀ ਆ ਕੋਈ ਕਲਰਕ ਆ ਕੋਈ ਪਟਵਾਰੀ ਆ ਕੋਈ ਮਾਸਟਰ ਆ ਕੋਈ ਪੁਲਿਸ ਦੇ ਵਿੱਚ ਉਹ ਵੀ ਸਾਰੇ ਬਾਹਰਲੇ ਸੂਬਿਆਂ ਤੋਂ ਇੱਥੇ ਭਰਤੀ ਕੀਤੇ ਜਾ ਰਹੇ ਆ ਆਪਾਂ ਕਦੇ ਇਸ ਗੱਲ ਦੀ ਆਵਾਜ਼ ਬੁਲੰਦ ਨਹੀਂ ਕੀਤੀ ਹੁਣ ਤਾਂ ਨਵਾਂ ਵਰਤਾਰਾ ਚੱਲ ਪਿਆ ਆ ਨਾਬੇ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਉਦਘਾਟਨ ਕਰਨ ਆਉਂਦਾ ਤੇ ਨੀਂਹ ਪੱਥਰ ਹਿੰਦੀ ਚ ਆ ਕੇ ਰੱਖਦਾ ਆਪਾਂ ਕਿੰਨੇ ਕ ਬੰਦੇ ਵਿਰੋਧ ਕਰਦੇ ਆ ਨਾ ਗੱਲਾਂ ਦਾ ਤੁਸੀਂ ਮੈਨੂੰ ਇੰਨੇ ਬੰਦੇ ਬੈਠੇ ਹੋ ਇੱਥੇ ਕੋਈ ਬੰਦਾ ਕੋਈ ਮਾਮਾ ਭੈਣਾ ਬੈਠੀਆਂ ਕੋਈ ਬਾਹ ਖੜੀ ਕਰਕੇ ਕਵੇ ਵੀ ਮੈਂ ਆਪਣੇ ਜਵਾਗ ਦੇ ਸਕੂਲ ਚ ਜਾ ਕੇ ਪੁੱਛਦਾ ਵੀ ਤੁਸੀਂ ਪੰਜਾਬੀ ਨਾਲ ਕਿੰਨਾ ਕੁ ਜੋੜਿਆ ਹੈ ਇਤਿਹਾਸ ਨਾਲ ਕਿੰਨਾ ਕੁ ਜੋੜਿਆ ਹੋਇਆ ਕੋਈ ਪੁੱਛਦਾ ਦੱਸੋ ਭਾਈ ਕੋਈ ਨਹੀਂ ਜਾਂਦਾ ਇੱਥੇ ਕੋਈ ਪਰਵਾਹ ਨਹੀਂ ਸਾਨੂੰ ਜੋ ਮਰਜੀ ਇਤਿਹਾਸ ਪੜਾਉਣਾ ਜਿਹੜੀ ਮਰਜੀ ਬੋਲੀ ਪੜਾਉਣਾ ਅਸੀਂ ਬੋਲੀਆਂ ਦੇ ਖਿਲਾਫ ਨਹੀਂ ਆ ਮੈਂ ਬਹੁਤ ਜ਼ੋਰ ਦੇ ਕੇ ਗੱਲ ਕਹਿ ਰਿਹਾ ਬੜੇ ਲੰਮੇ ਸਮੇਂ ਤੋਂ ਬੋਰਡਾਂ ਦੇ ਰੰਗ ਵੀ ਮਾਰੇ ਮੇਲਾ ਕੋ ਦਿਮਾਗ ਨਹੀਂ ਝੇਲਿਆ ਵੀ ਬੋਰਡਾਂ ਦੇ ਰੰਗ ਮਾਰਦੇ ਬੋਰਡ ਕਾਲੇ ਕਰਦੇ ਪਰਚੇ ਹੋਏ 16 ਮੇਰੇ ਤੇ 6 ਮਹੀਨੇ ਜੇਲ੍ਹ ਚ ਲਾ ਕੇ ਸਿਰ ਬੋਰਡਾਂ ਦੇ ਰੰਗ ਮਾਰਨ ਖਾਤਰ ਆ ਅੱਜ ਵੀ ਭੁਗਤ ਰਹਾਂ ਸਿਰਫ ਇਸ ਕਰਕੇ ਵੀ ਜਿਹੜੀਆਂ ਕੌਮਾਂ ਦੀ ਬੋਲੀ ਮਰ ਜਾਂਦੀ ਉਹ ਕੌਮਾਂ ਦਾ ਨਾਮ ਨਿਸ਼ਾਨ ਦੁਨੀਆ ਤੋਂ ਮਿਟ ਜਾਂਦਾ ਜੇ ਊੜੇ ਆੜੇ ਨਾ ਬੱਚੇ ਜੂੜੇ ਨਹੀਂ ਬਚਣੇ ਦਸਤਾਰਾਂ ਨਹੀਂ ਬਚਣੀਆਂ ਪਛਾਣ ਨਹੀਂ ਬਚਣੀ ਧਰਮ ਨਹੀਂ ਬਚਣਾ ਇਤਿਹਾਸ ਨਹੀਂ ਬਚਣਾ ਦਿੱਲੀ ਦੇ ਵਿੱਚ ਐਸਆਰਟੀ ਦੀਆਂ ਕਿਤਾਬਾਂ ਦੇ ਵਿੱਚ ਮੁਗਲ ਇਤਿਹਾਸ ਪੜ੍ਹਾਉਣਾ ਬੰਦ ਕਰ ਦਿੱਤਾ ਗਿਆ ਹੁਣ ਆਪਾਂ ਕਹਾਂਗੇ ਯਾਰ ਮੁਗਲ ਇਤਿਹਾਸ ਪੜ੍ਹਾਉਣਾ ਬੰਦ ਕਰਤਾ ਆਪਾਂ ਨੂੰ ਕੀ ਤਖਲੀਪ ਹੈ ਮੈਨੂੰ ਇਹ ਗੱਲ ਦਾ ਜਵਾਬ ਦਿਓ ਜੇ ਇਤਿਹਾਸ ਦੇ ਵਿੱਚ ਬਾਬਰ ਦਾ ਜ਼ਿਕਰ ਨਹੀਂ ਹੋਣਾ ਤੇ ਗੁਰੂ ਨਾਨਕ ਦਾ ਜ਼ਿਕਰ ਕਿੱਥੇ ਹੋਊਗਾ ਬਾਬਰ ਨੂੰ ਜਾਬਰ ਕਿਹਨੇ ਕਿਹਾ ਬਾਬਰ ਦੀ ਜੇਲ ਕਿਹਨੇ ਕੱਟੀ ਆਪਾਂ ਪੰਜਵੇਂ ਪਾਤਸ਼ਾਹੀ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਦਿਹਾੜੇ ਮਨਾ ਰਹੇ ਆ ਜੇ ਜਹਾਂਗੀਰ ਦਾ ਜ਼ਿਕਰ ਨਹੀਂ ਪੰਜਵੇਂ ਪਾਤਸ਼ਾਹ ਦਾ ਜ਼ਿਕਰ ਕਿੱਥੇ ਹੋਣਾ ਛੇਵੇਂ ਪਾਸ਼ੇ ਦਾ ਜ਼ਿਕਰ ਕਿੱਥੇ ਹੋਣਾ ਗਵਾਲੀਅਰ ਦੇ ਕਿਲੇ 'ਚ ਕੈਦ ਕੀਤਾ ਜਿੰਨਾਂ ਨੂੰ ਜੇ ਔਰੰਗਜ਼ੇਬ ਦਾ ਜ਼ਿਕਰ ਨਹੀਂ ਹੋਣਾ ਇਤਿਹਾਸ 'ਚ ਪੜਾਇਆ ਨਹੀਂ ਜਾਣਾ ਗੁਰੂ ਗੋਬਿੰਦ ਸਿੰਘ ਦੀਆਂ ਜੰਗਾਂ ਸਾਬ ਜਦ ਦੀ ਸ਼ਹੀਦੀ ਦਾ ਜ਼ਿਕਰ ਕਿੱਥੇ ਹੋਊਗਾ ਕੋਈ ਬੋਲਿਆ ਕੋਈ ਦਿੱਲੀ ਸ਼ਰਮਣੀ ਕਮੇਟੀ ਕੋਈ ਪੰਜਾਬ ਦੀ ਸ਼ਰਮਣੀ ਕਮੇਟੀ ਕੋਈ ਹੋਰ ਐ ਚਾ ਸਾਡਾ ਸਿੱਖਾ ਗੂ ਕੋਈ ਬੋਲਿਆ ਨਾ ਗੱਲਾਂ ਤੇ ਇਹ ਨੀਤੀ ਨੂੰ ਸਮਝੋ ਨੀਤੀ ਕਿਹੜੀ ਐ ਇੱਕ ਨੀਤੀ ਇੱਕ ਦੌਰੋ ਸੀ ਸਾਨੂੰ ਸਿੱਧੇ ਮੱਥੇ ਮਾਰਿਆ ਜਾਂਦਾ ਸੀਗਾ ਗੋਲੀਆਂ ਨਾਲ ਫਾਂਸੀਆਂ ਦੇ ਚਾੜ ਕੇ ਅੱਜ ਉਹ ਨੀਤੀ ਬਦਲ ਲਈ ਅਗਲਿਆਂ ਨੇ ਉਹ ਕਹਿੰਦੇ ਆਏ ਸੂਤ ਨਹੀਂ ਆਉਂਦੇ ਇਹ ਮੁਗਲਾਂ ਤੋਂ ਨਹੀਂ ਮਾਰੇ ਮੁੱਕੇ ਇਹ ਅੰਗਰੇਜ਼ਾਂ ਤੋਂ ਮਾਰੇ ਨਹੀਂ ਮੁੱਕੇ ਜੇ ਮਾਰਨੇ ਆ ਨਿਵੇੜਨੇ ਆ ਗਲਬੱਕੜੀ ਚ ਲੈ ਲੋ ਆਹ ਹੌਲੀ ਹੌਲੀ ਕਿਲੇ ਬੱਕੜੀ ਲੈ ਕੇ ਗਲ ਘੁੱਟਦੇ ਆਵਾਂਗੇ ਹੌਲੀ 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 ਸਾਹ ਬੰਦ ਕਰ ਦਿਆਂਗੇ ਉਵੇਂ ਹੀ ਹੋ ਰਿਹਾ ਹੈ ਇੱਕ ਪਾਸੇ ਛੋਡੇ ਨਾਲ ਇਹ ਹੋ ਰਿਹਾ ਹੈ ਕਿ ਭਾਜਪਾ ਨੇ ਐਲਾਨ ਕੀਤਾ ਹੈ ਕਿ ਅਸੀਂ 84 ਦੇ ਕੱਲੂ ਘਾਰੇ ਦਿਹਾੜੇ ਨੂੰ ਮਨਾਵਾਂਗੇ ਇਹ ਭਾਜਪਾ ਦਾ ਐਲਾਨ ਹੈ ਕਿ 84 ਦਾ ਜਿਹੜਾ ਕੱਲੂ ਘਾਰਾ ਹੋਇਆ ਜਿਹੜੇ ਚ ਸ਼ਹੀਦ ਹੋਏ ਉਹਨਾਂ ਨੂੰ ਯਾਦ ਕਰਾਂਗੇ ਦਿਹਾੜੇ ਮਨਾਵਾਂਗੇ ਇੱਕ ਪਾਸੇ ਐਲਾਨ ਕਰਦਾ ਹੈ ਇੱਕ ਪਾਸੇ ਇਹਨਾਂ ਦਾ ਬਹੁਤ ਵੱਡਾ ਆਗੂ ਅਡਵਾਨੀ ਆਪਣੀ ਕਿਤਾਬ ਮਾਈ ਕੰਟਰੀ ਮਾਈ ਲਾਈਫ ਚ ਲਿਖਦਾ ਹੈ ਕਿ ਅਸੀਂ ਇੰਦਰਾ ਗਾਂਧੀ ਨੂੰ ਫੋਰਸ ਕੀਤਾ ਜ਼ੋਰ ਪਾਇਆ ਦਬਾਅ ਪਾਇਆ ਪਾਰਲੀਮੈਂਟ ਦਬਾਅ ਬਣਾਇਆ 비ਦੂ ਦਰਵਾਦ ਸਾਹਿਬ ਤੇ ਹਮਲਾ ਕਰ ਇਹ ਨੀਤੀ ਨੂੰ ਸਮਝਾਂ ਦੀ ਲੋੜ ਹੈ ਇਹ ਬੜੀ ਖਤਰਨਾਕ ਨੀਤੀ ਹੈ ਸਾਹਮਣੇ ਮੱਥੇ ਟੱਕਰਨ ਵਾਲਾ ਦੁਸ਼ਮਣ ਲੜਨ ਵਾਲਾ ਦੁਸ਼ਮਣ ਸਮਝ ਆਉਂਦਾ ਹੁੰਦਾ ਹੈ ਪਤਾ ਲੱਗਦਾ ਵੀ ਸਾਹਮਣੇ ਆ ਰਿਹਾ ਹੈ ਜਿਹੜਾ ਦੁਸ਼ਮਣ ਸਾਨੂੰ ਕਲਾਵੇ ਚ ਲੈ ਕੇ ਮਾਰ ਰਿਹਾ ਹੈ ਸਾਨੂੰ ਜਜਬ ਕਰ ਰਿਹਾ ਹੈ ਉਹ ਜਿਵੇਂ ਇੱਕ ਦਰਿਆ ਦੇ ਵਿੱਚ ਸਮੁੰਦਰ ਦੇ ਵਿੱਚ ਬਹੁਤ ਵੱਡਾ ਮਗਰਮੱਛ ਹੁੰਦਾ ਜਾਂ ਮੱਛੀਆਂ ਹੁੰਦੀਆਂ ਵੱਡੀਆਂ ਵੱਡੀਆਂ ਛੋਟੀਆਂ ਛੋਟੀਆਂ ਮੱਛੀਆਂ ਨੂੰ ਖਾ ਜਾਂਦੀਆਂ ਨੇ ਸਾਨੂੰ ਉਸ ਤਰੀਕੇ ਨਾਲ ਖਾਧਾ ਜਾ ਰਿਹਾ ਸੁਸ ਕਰਕੇ ਅੱਜ ਸਾਨੂੰ ਸਿਰ ਜੋੜਨ ਦੀ ਵੀ ਲੋੜ ਹੈ ਤੇ ਸਰਵਰਤਨ ਦੀ ਵੀ ਲੋੜ ਹੈ ਪਰ ਸਾਡਾ ਦੁਖਾਂਤ ਇਹ ਬਣ ਗਿਆ ਉਹ ਕਹਿੰਦਾ ਸਿੱਖ ਕਦੇ ਨਾ ਹਾਰੇ ਜੇ ਸਿੱਖ ਨੂੰ ਸਿੱਖ ਨਾ ਮਾਰੇ ਸਾਨੂੰ ਸਾਡੇ ਆਪਣੇ ਮਾਰ ਰਹੇ ਆ ਆਪਣੇ ਆਪਣੇ ਦਾ ਵਿਰੋਧ ਕਰਦੇ ਆ ਮੈਂ ਕਹਿੰਦਾ ਕਿਸੇ ਬੰਦੇ ਨਾਲ ਸਾਡੇ ਲੱਖ ਬਖਰੇਵੇਂ ਹੋ ਸਕਦੇ ਆ ਸਾਡੇ ਆਪਸੀ ਮਤਭੇਦ ਹੋ ਸਕਦੇ ਆ ਪਰ ਜਨਤਕ ਤੌਰ ਦੇ ਉੱਤੇ ਲੋਕਾਂ ਦੇ ਵਿਚ ਆ ਕੇ ਆਪਣੇ ਬੰਦਿਆਂ ਦਾ ਵਿਰੋਧ ਨਾ ਕਰੋ ਜੇ ਕਿਸੇ ਨਾਲ ਗਿਲੇ ਸ਼ਿਕਵੇ ਹੈਗੇ ਆ ਬੈਠ ਕੇ ਕਿਸੇ ਕਮਰੇ ਚ ਕੋਈ ਮੀਟਿੰਗਾਂ ਰੱਖ ਲੋ ਕੋਈ ਚਾਰ ਬੰਦਿਆਂ ਦੀ ਕੋਈ ਪੰਚਾਇਤ ਬੁਲਾ ਲੋ ਉਹਨਾਂ ਚ ਬੈਠ ਕੇ ਆਪਣੇ ਮਸਲੇ ਨਿਮੇੜ ਲੋ ਨਾ ਕਿ ਲੋਕਾਂ ਚ ਆ ਕੇ ਜਗਜाहਰ ਕਰੋ ਫਲਾਣਾ ਆ ਕਰਦਾ ਹੈ ਫਲਾਣਾ ਉਹ ਕਰਦਾ ਇਹ ਮਾੜਾ ਹੈ ਚੰਗਾ ਹੈ ਇਹ ਸਮਾਂ ਨਹੀਂ ਹੈ ਤੇ ਸਮਾਂ ਬਹੁਤ ਮਾੜਾ ਆਉਣਾ ਹੈ ਗੱਲ ਯਾਦ ਰੱਖਿਓ ਬਹੁਤ ਜ਼ਿਆਦਾ ਖਤਰਨਾਕ ਸਮਾਂ ਆਉਣਾ ਹੈ ਮੈਂ ਫਿਰ ਬੇਨਤੀ ਕਰਦਾ ਕਿ ਆਪਣੇ ਜਵਾਕਾਂ ਨੂੰ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਜੋੜੋ ਆਪਣੀ ਬੋਲੀ ਨਾਲ ਜੋੜੋ ਤੇ ਨਹੀਂ ਹੌਲੀ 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 ਸਾਡੀਆਂ ਜੜਾਂ ਦੇ ਵਿੱਚ ਐਸਾ ਖਤਰਨਾਕ ਜ਼ਹਿਰ ਪਾ ਰਹੇ ਆ ਤੇਲ ਪਾ ਰਹੇ ਆ ਕਿ ਸਾਨੂੰ ਹੌਲੀ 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 ਸਾਡੇ ਜਵਾਕਾਂ ਨੂੰ ਸਾਡੇ ਇਤਿਹਾਸ ਤੋਂ ਸਾਡੀ ਬੋਲੀ ਤੋਂ ਸਾਡੇ ਵਿਰਸੇ ਤੋਂ ਦੂਰ ਕੀਤਾ ਜਾ ਰਿਹਾ ਹੈ ਤੇ ਮੈਂ ਪ੍ਰਬੰਧਕਾਂ ਦਾ ਸਮੂਚੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਤੇ ਉਸ ਜਵਾਨ ਦਾ ਜਿਹੜਾ ਲਗਾਤਾਰ ਪਿਛਲੇ 8 ਮਹੀਨਿਆਂ ਤੋਂ ਡਟਿਆ ਹੋਇਆ ਤੇ ਸੰਗਤ ਨੂੰ ਅਪੀਲ ਕਰਦਾ ਹੈ ਇਸ ਸਟੇਜ ਦੇ ਉੱਤੋਂ ਪੂਰੇ ਪੰਜਾਬ ਵਿੱਚ ਹੋਰ ਵੱਖ-ਵੱਖ ਸੂਬਿਆਂ 'ਚ ਬੈਠੀ ਸਾਡੀ ਸਿੱਖ ਸੰਗਤ ਨੂੰ ਅਪੀਲ ਕਰਦਾ ਹੈ ਕਿ ਜਦੋਂ ਭਾਈ ਦਵਾਰਾ ਕੋਈ ਇਹ ਸੱਦਾ ਦੇਣਗੇ ਤਾਂ ਬਾਚੜ ਕੇ ਵੱਡੀ ਗਿਣਤੀ ਦੇ ਵਿੱਚ ਤੁਸੀਂ ਪਹੁੰਚੋ ਕਿਉਂਕਿ ਇਹ ਕਾਨੂੰਨ ਬਣਨਾ ਮੈਂ ਫੇਰ ਕਹਿੰਦਾ ਜਿੱਥੇ ਕਾਨੂੰਨ ਬਣਨਾ ਜ਼ਰੂਰੀ ਹੈ ਉੱਥੇ ਸਿੱਖਾਂ ਦਾ ਸੰਜੀਦਾ ਹੋਣਾ ਵੀ ਜ਼ਰੂਰੀ ਹੈ ਕਿ ਅੱਜ ਤੋਂ 100 ਸਾਲ ਪਹਿਲਾਂ 200 ਸਾਲ ਪਹਿਲਾਂ ਕੋਈ ਕਾਨੂੰਨ ਸੀਗੇ ਨਹੀਂ ਸੀ ਪਰ ਫੇਰ ਵੀ ਸਿੱਖ ਆਪਣੇ ਗੁਰੂ ਲਈ ਉਹਦੇ ਮਾਨ ਸਨਮਾਨ ਲਈ ਗੁਰੂ ਦੇ ਉਹਨੂੰ ਬਹਾਲ ਰੱਖਣ ਦੇ ਲਈ ਮਾਨ ਸਨਮਾਨ ਨੂੰ ਕੁਰਬਾਨ ਹੁੰਦੇ ਰਹੇ ਖੂਨ ਡੋਲਦੇ ਰਹੇ ਪਰ ਬੇਅਦਬੀਆਂ ਨਹੀਂ ਹੋਣ ਦਿੱਤੀਆਂ ਸੋ ਅੱਜ ਸਾਨੂੰ ਉਹਤੇ ਵੀ ਪਹਿਰਾ ਦੇਣ ਦੀ ਲੋੜ ਹੈ ਜਿੱਥੇ ਸਾਨੂੰ ਕਾਨੂੰਨ ਬਣਾਉਣ ਦੀ ਲੋੜ ਹੈ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਕੀ ਫਤਿਹ